ਜਦੋਂ 1 ਖਤਮ ਹੋਈ ਸੀ, ਰਿਲੀਜ਼ ਹੋਈ ਸੀ, ਉਹਨੂੰ ਬਹੁਤ ਅੱਛਾ ਰਿਸਪੌਂਸ ਹੋਇਆ ਸੀ। ਇਹ ਜਿਹੜੀ 2 ਆਈ ਪਹਿਲਾਂ ਤੋਂ ਹੀ ਡਿਜ਼ਾਈਨਡ ਹੈਗੀ ਸੀ।
ਪਹਿਲਾਂ ਹੀ ਜੀ।
ਮੈਨੂੰ ਉਦੋਂ ਇਹ ਨਹੀਂ ਪਤਾ ਹੈਗਾ ਸੀ ਕਿ ਜਿਹੜਾ Keepa ਹੈ ਵੀ ਉਹ ਮੈਂ ਹੀ ਕਰ ਰਿਹਾ।
Keepa, ਛਿੰਦੇ ਦਾ ਜੌੜਾ ਭਰਾ।
ਮੈਨੂੰ ਵੀ ਇਹ ਹੈਗਾ ਸੀ ਕਿ ਇੱਕ ਹਿੱਟ ਕਰੈਕਟਰ ਹੈਗਾ, ਉਹਨੂੰ ਖਤਮ ਕਰਕੇ ਮੇਰੇ ਲਈ ਚੈਲੰਜ ਹੈਗਾ ਸੀ ਕਿ ਉਹੀ ਐਕਟਰ ਨੇ ਇੱਕ ਦੂਜਾ ਕਰੈਕਟਰ ਇੱਕ ਸੇਮ ਫਰੈਂਚਾਈਜ਼ੀ 'ਚ Play ਕਰਨਾ। ਤਾਂ ਮੇਰੇ ਲਈ ਥੋੜ੍ਹਾ ਚੈਲੰਜ ਹੈਗਾ ਸੀ, ਕਿਉਂਕਿ ਛਿੰਦੇ ਦੀ ਬਾਡੀ ਲੈਂਗੁਏਜ ਨੂੰ ਖਤਮ ਕਰਕੇ ਇੱਕ ਨਵੀਂ ਬਾਡੀ ਲੈਂਗੁਏਜ ਲਿਆਉਣਾ, ਨਵੀਂ ਲੁੱਕ ਲਿਆਉਣੀ, ਤਾਂ ਉਹਦੇ ਵਿੱਚ ਟੀਮ ਦਾ ਹੋਮਵਰਕ ਬਹੁਤ ਰਹਿੰਦਾ। ਤਾਂ ਮੈਨੂੰ ਇਹ ਹੁੰਦਾ ਵੀ ਐਜ਼ ਐਨ ਐਕਟਰ ਵੀ ਮੈਨੂੰ ਮੇਰੇ ਕਰੈਕਟਰ ਦੇ ਨਾਮ ਨਾਲ ਜਦੋਂ ਜਾਣਿਆ ਜਾਵੇ ਤਾਂ ਇਹਦਾ ਮਤਲਬ ਮੈਂ ਉਹ ਕਰੈਕਟਰ ਨੂੰ ਠੀਕ ਠਾਕ ਕੀਤਾ। ਜੇ ਕਿਸੇ ਨੂੰ ਮੇਰਾ ਕਰੈਕਟਰ ਦਾ ਨੇਮ ਯਾਦ ਨਹੀਂ ਰਹੂਗਾ, ਇਹਦਾ ਮਤਲਬ ਮੈਂ ਅੱਛਾ ਪਰਫੋਰਮ ਨਹੀਂ ਕਰਦਾ।
ਜੀ। ਤੁਸੀਂ ਆਪਣੀ ਜ਼ਿੰਦਗੀ 'ਚ ਹੁਣ ਤੱਕ ਕਿਹਨੂੰ ਕਿਹਨੂੰ ਤੇ ਕੀ ਕੀ ਵਾਰਨਿੰਗ ਦੇ ਚੁੱਕੇ ਹੋ?
ਮੈਂ ਜ਼ਿਆਦਾ ਤਾਂ ਨਹੀਂ ਕਿਸੇ ਨੂੰ ਦਿੰਦਾ, ਮੈਂ ਆਪਦੇ ਭਤੀਜੇ ਨੂੰ ਜ਼ਰੂਰ ਵਾਰਨਿੰਗ ਦਿੰਦਾ ਹੁੰਦਾ ਜਦੋਂ TV ਜ਼ਿਆਦਾ ਦੇਖਦਾ ਹੁੰਦਾ, ਅਤੇ ਮੈਂ ਆਪਦੇ ਭਤੀਜੇ ਨੂੰ ਇਹ ਕਹਿਣਾ ਚਾਹੁੰਦਾ ਕਿ ਤੂੰ ਬਹੁਤ ਇੰਟੈਲੀਜੈਂਟ ਬੱਚਾ, TV ਜ਼ਿਆਦਾ ਨਹੀਂ ਦੇਖਣਾ।
ਹੂੰ।
ਤੈਨੂੰ ਰੋਜ਼ ਵਾਰਨਿੰਗ, ਉਹਨੂੰ ਰੋਜ਼ ਵਾਰਨਿੰਗ ਮਿਲਦੀ ਆ। ਮੈਨੂੰ ਇਹ ਵੀ ਹੁੰਦਾ ਕਿ ਯਾਰ ਪਰਸਨਲ ਲਾਈਫ 'ਚ ਨਾ ਲੋਕ ਮੈਨੂੰ ਪਹਿਚਾਨਣ ਨਾ, ਜਿਹੜਾ ਮੇਰਾ ਇੱਕ ਮੇਨ ਮੋਟਿਵ ਆ, ਕਿਉਂਕਿ ਮੈਨੂੰ ਨਾ ਘੁੰਮਣਾ ਫਿਰਨਾ ਵਧੀਆ ਲੱਗਦਾ।
ਹੂੰ। ਕਿਉਂ? ਹੂੰ।
ਤਾਂ ਮੈਨੂੰ ਇਹ ਹੁੰਦਾ ਵੀ ਮੇਰੀ ਜਿਹੜੀ ਲਾਈਫ ਆ ਪਰਸਨਲ, ਜਿਹੜੀ ਉਹਦੀ ਪ੍ਰਾਈਵੇਸੀ ਆ, ਜਿਹੜੀ ਉਹਦੀ ਬਿਊਟੀ ਆ, ਆਮ ਇਨਸਾਨ ਦੀ ਜਿਹੜੀ ਬਿਊਟੀ ਆ ਨਾ, ਉਹ ਬਹੁਤ ਖੂਬਸੂਰਤ ਲੱਗਦੀ ਆ ਮੈਨੂੰ।
ਜੀ।
ਰਿਚ ਹੋਣਾ, ਫੇਮਸ ਹੋਣਾ ਉਨਾ ਵਧੀਆ ਨਹੀਂ ਲੱਗਦਾ ਜਿੰਨਾ ਮੈਨੂੰ ਆਮ ਹੋਣਾ ਵਧੀਆ ਲੱਗਦਾ।
ਜੀ।
ਤਾਂ ਫਿਰ ਮੈਂ ਲੁੱਕ ਇਸ ਲਈ ਵੀ ਚੇਂਜ ਕਰਦਾ ਹੁੰਦਾ ਕਿ ਜੇ ਮੈਂ ਕਿਤੇ ਮਾਰਕੀਟ ਜਾ ਰਿਹਾ ਜਾਂ ਸਬਜ਼ੀ ਮੰਡੀ ਜਾ ਰਿਹਾ ਤਾਂ ਮੈਨੂੰ ਪਤਾ ਜਾਣ ਲੱਗੇ।
ਕੋਈ ਪਛਾਣ
ਹਾਂ, ਪਰ ਉਸ ਦਿਨ ਮੈਂ ਮਾਸਕ ਲਾਇਆ ਹੋਇਆ ਸੀ ਅਤੇ ਮੇਰੀਆਂ ਅੱਖਾਂ ਤੋਂ ਕਿਸੇ ਨੇ ਪਛਾਣ ਲਿਆ ਔਰ ਮੈਂ ਬੜਾ ਹੈਰਾਨ ਹੋਇਆ।
ਦੇਖ ਲਓ।
ਕਹਿੰਦਾ ਵੀ ਭਾਈ ਤੁਸੀਂ ਇੱਥੇ ਕਰ ਰਹੇ ਹੋ?
ਹੂੰ।
ਮੈਂ ਕਿਹਾ ਯਾਰ ਤੂੰ ਮੈਨੂੰ ਪਛਾਣ ਲਿਆ, ਮੰਡੀ ਆ ਗਿਆ ਸੀ ਮੈਂ।
ਕਿੱਥੇ ਮੰਡੀ ਗਏ ਸੀ?
ਤਾਂ ਮੈਨੂੰ ਉਹ ਫਿਰ ਵਧੀਆ ਲੱਗਦਾ ਕਿ ਮੈਂ ਉਹ ਆਪਦੀ ਲਾਈਫ ਨੂੰ ਉਵੇਂ ਜਿਉਂਦਾ। ਮੈਨੂੰ ਮੇਰੇ ਫਾਦਰ ਸਾਹਿਬ ਚਾਹੁੰਦੇ ਸੀ ਮੈਂ ਇਸ ਫੀਲਡ 'ਚ ਆਵਾਂ, ਤਾਂ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਇਸ ਫੀਲਡ 'ਚ ਆਇਆ, ਤਾਂ ਮੈਨੂੰ ਸਿਰਫ ਉਹਨਾਂ ਦੀ ਕਮੀ ਹਮੇਸ਼ਾ ਮਹਿਸੂਸ ਹੁੰਦੀ ਆ।
ਹੂੰ।
ਮੈਂ ਉਹਨਾਂ ਦਾ ਰਿਐਕਟ ਜਾਣਨਾ, ਮੈਨੂੰ ਇਹ ਹੁੰਦਾ ਕਿ ਉਹ ਜੇ ਹੁੰਦੇ ਜ਼ਿੰਦਾ ਤਾਂ ਉਹ ਕਿਵੇਂ ਰਿਐਕਟ ਕਰਦੇ। ਉਹ ਰਿਐਕਸ਼ਨ ਮੈਂ ਬੜਾ ਮਿਸ ਕਰਦਾ ਕਿ ਉਹ ਫਿਲਮਸ ਦੇਖਦੇ, ਪ੍ਰੀਮੀਅਰ 'ਤੇ ਜਾਂਦੇ, ਉਹ ਪ੍ਰਾਊਡ ਫੀਲ ਕਰਦੇ, ਬਟ ਫਿਰ ਵੀ ਐਂ ਹੁੰਦਾ ਕਿ ਚਲੋ ਜਿੱਥੋਂ ਦੇਖਦੇ ਹੋਣਗੇ ਉਹਨਾਂ ਨੂੰ ਸਕੂਨ ਮਿਲਦਾ ਹੋਊਗਾ। ਪਰਮੀਸ਼ ਦੇ ਨਾਲ ਮੇਰਾ ਜਿਹੜਾ ਬੌਂਡ ਆ ਉਹ ਰੌਕੀ ਮੈਂਟਲ ਤੋਂ ਸਾਡਾ ਇੱਕ ਬੌਂਡ ਆ। ਅਸੀਂ ਰੌਕੀ ਮੈਂਟਲ 'ਚ ਦੋਸਤੀ ਦਾ ਕਿਰਦਾਰ ਜਿਹੜਾ ਦੋਸਤਾਂ ਦਾ ਨਿਭਾਇਆ ਸੀ, ਅਤੇ ਅਸੀਂ ਉਸ ਤੋਂ ਬਾਅਦ ਰੀਅਲ ਲਾਈਫ ਵਿੱਚ ਉਨੇ ਹੀ ਪਿਆਰੇ ਦੋਸਤ ਆ ਵੀ ਮੈਨੂੰ ਐਂ ਲੱਗਦਾ ਹੁੰਦਾ, ਮੈਂ ਜਦੋਂ ਮਿਲਦਾ ਹੁੰਦਾ ਮੈਨੂੰ ਅੰਕਲ ਵੀ ਕਹਿੰਦੇ ਹੁੰਦੇ ਆ, ਅੰਕਲ ਆਂਟੀ ਵੀ, ਵੀ ਤੂੰ ਸਾਡਾ ਮੁੰਡਾ ਲੱਗਦਾ।
ਕੋਈ ਮੈਸੇਜ
ਪਰਮੀਸ਼ ਮੇਰੀ ਜਾਨ ਆ ਤੂੰ, ਅਤੇ ਹਮੇਸ਼ਾ ਮੈਂ ਚਾਹੁੰਦਾ ਕਿ ਜਦੋਂ ਵੀ ਕਿਸੇ ਫਿਲਮ ਵਿੱਚ ਤੇਰਾ ਕੋਈ ਦੋਸਤ ਦਾ ਕਰੈਕਟਰ ਹੋਏ ਤਾਂ ਮੈਂ ਕਰਨਾ ਚਾਹੂੰਗਾ ਹਮੇਸ਼ਾ ਹੀ, ਕਿ ਜਦੋਂ ਵੀ ਦੋਸਤ ਬਣੀਏ ਫਿਲਮ ਦੇ ਵਿੱਚ ਵੀ, ਵੈਸੇ ਤਾਂ ਆਪਾਂ ਇੱਕ ਦੂਜੇ ਦੀ ਜਾਨ ਹੈਗੇ ਹਾਂ ਔਰ ਅੱਗੇ ਨਾਲੋਂ ਤੂੰ ਬਹੁਤ ਮੈਚੁਰ ਹੋ ਗਿਆ, ਮੈਨੂੰ ਬੜਾ ਵਧੀਆ ਲੱਗਦਾ।
ਮੈਂ ਕਰਨਾ ਚਾਹੂੰਗਾ। ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਆ ਰਹੀ ਹੈ Warning2, ਜਿਸ ਦੇ ਟ੍ਰੇਲਰ ਨੇ ਦਰਸ਼ਕਾਂ ਦਾ ਦਿਲ ਜਿੱਤਿਆ ਹੈ ਤੇ ਸਾਡੇ ਨਾਲ Dheeraj kumar ਮੌਜੂਦ ਹੈ, ਗੱਲਬਾਤ ਕਰਦੇ ਹਾਂ ਫਿਲਮ ਦੇ ਰਿਗਾਰਡਿੰਗ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਿਲਕੁਲ ਠੀਕ ਜੀ।
ਫੁੱਲ ਐਨਰਜੈਟਿਕ ਹੋ?
ਬਿਲਕੁਲ, ਹਮੇਸ਼ਾ ਹੀ ਮੈਨੂੰ ਐਂ ਲੱਗਦਾ ਕਿ ਮੈਂ ਤਾਂ ਕੰਮ ਜਿਹਾ ਲੱਗਿਆ ਰਿਹਾ ਵਧੀਆ ਰਹਿੰਦਾ, ਐਨਰਜੀ ਸਹੀ ਜਗ੍ਹਾ ਲੱਗੀ ਰਹਿੰਦੀ ਆ।
ਕਿੰਨੇ ਕੁ ਇੰਟਰਵਿਊ ਹੋ ਗਏ ਸਵੇਰ ਦੇ?
ਕਾਫੀ ਹੋ ਗਏ, ਮੈਂ ਤਾਂ ਸਾਰਾ ਦਿਨ ਇੰਟਰਵਿਊ ਕਰਵਾਉਂਦੇ ਰਹੋ, ਕੋਈ ਪ੍ਰੋਬਲਮ ਨਹੀਂ।
ਅੱਛਾ, ਇਹ ਮਤਲਬ ਪ੍ਰਮੋਸ਼ਨ ਵੀ ਨਾ ਇੱਕ ਮੂਵੀ ਨੂੰ ਪ੍ਰਮੋਟ ਕਰਨ ਦਾ ਇੱਕ ਬਹੁਤ ਅੱਛਾ ਤਰੀਕਾ ਹੁੰਦਾ ਕਿਉਂਕਿ ਆਡੀਅੰਸ ਜ਼ਿਆਦਾ ਤੋਂ ਜ਼ਿਆਦਾ ਕਨੈਕਟਿੰਗ।
ਨਹੀਂ, ਬਹੁਤ ਜ਼ਰੂਰੀ ਆ। ਮੈਨੂੰ ਐਂ ਲੱਗਦਾ ਹੁੰਦਾ ਕਿ ਮੀਡੀਆ ਦਾ ਬਹੁਤ ਵੱਡਾ ਰੋਲ ਆ ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਮੀਡੀਆ ਜਿੰਨਾ ਇੰਟੈਲੀਜੈਂਟ ਔਰ ਸਮਝਦਾਰ ਹੁੰਦਾ ਜਾਊਗਾ, ਸਿਨੇਮਾ ਆਪਣੇ ਆਪ ਉਨਾ ਸਮਝਦਾਰ ਹੁੰਦਾ ਜਾਊਗਾ।
ਜੀ, Warning2 ਦੇ ਵਿੱਚ ਇੱਕ ਵਾਰੀ ਫੇਰ ਤੁਸੀਂ ਵਾਪਸੀ ਕਰਨ ਜਾ ਰਹੇ ਹੋ ਉਹਦੇ ਤੋਂ, ਤੇ ਇੰਨਾ ਸੋਹਣਾ ਕਰੈਕਟਰ ਹੈ, ਸ਼ਿੰਦੇ ਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ, ਹੁਣ Keepa ਹਨਾ ਤੁਹਾਡੇ ਕਰੈਕਟਰ ਦਾ ਨੇਮ ਹੈ।
ਜੀ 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 ਜੀ।
ਇੱਕ ਤਾਂ ਮੈਨੂੰ ਮਤਲਬ ਇਹਦਾ ਮਤਲਬ ਹੀ ਨਹੀਂ ਸਮਝ ਆ ਰਿਹਾ, Keepa ਕੀ ਕੀ ਚੀਜ਼ ਹੈ?
ਨਹੀਂ ਦੇਖੋ, ਹਰ ਨਾਮ ਦੇ ਆਪਦੇ ਇੱਕ ਮਤਲਬ ਹੁੰਦੇ ਆ ਤੇ ਮੈਨੂੰ ਐਂ ਲੱਗਦਾ ਵੀ ਵੀਰੇ ਹੋਰੀ ਜਦੋਂ ਨਾਮ ਰੱਖਦੇ ਆ ਨਾ, ਤੇ ਉਹ ਬਹੁਤ ਆਸੇ-ਪਾਸੇ ਜਿਹੜੇ ਇੱਕ ਛੋਟੇ ਨਾਮ ਨਹੀਂ ਹੁੰਦੇ ਵੀ ਜਿਵੇਂ ਨਾਮ ਵਿਗਾੜ ਦਿੰਦੇ ਆ, ਤਾਂ Keepa ਉਹ ਨਾਮ ਆ, ਯਾਨੀ ਕਿ ਉਹ ਕਰੈਕਟਰ ਉਹ ਦੇਖ ਕੇ ਤੁਹਾਨੂੰ ਲੱਗੂਗਾ ਕਿ ਹਾਂ ਇਹ Keepa.
ਹੂੰ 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 ਨਿਕਨੇਮ। ਹੂੰ ਜੀ।
ਤੇ ਛਿੰਦਾ, ਜਿਵੇਂ ਵੀਰਾ ਕਹਿੰਦੇ ਹੁੰਦੇ ਆ ਵੀ ਛਿੰਦਾ, ਜਿਵੇਂ ਉਹਨਾਂ ਦੇ ਬੇਟੇ ਦਾ ਨਾਮ ਵੀ ਆ, ਤਾਂ ਵੀਰੇ ਦੇ ਜਿਹੜੇ ਨਾਮ ਹੁੰਦੇ ਆ ਉਹ ਜਮਾਂ ਆਸੇ-ਪਾਸੇ ਹੁੰਦੇ ਆ।
ਹੂੰ ਹੂੰ ਹੂੰ
ਤਾਂ ਅਸੀਂ ਕਈ ਵਾਰੀ ਐਂ ਪੁੱਛ ਵੀ ਵੀਰੇ ਨੂੰ ਕਹਿੰਦੇ ਨਹੀਂ ਹੁੰਦੇ, ਸਾਨੂੰ ਇਹ ਹੁੰਦਾ ਵੀ ਵੀਰਾ ਨਾਮ ਰੱਖਣਗੇ ਵੀ ਉਹ ਨਾਮ ਫੇਮਸ ਹੋ ਜਾਊਗਾ।
ਹਾਂ
ਵੀ ਜਿਵੇਂ ਛਿੰਦਾ, ਹੁਣ ਮੈਨੂੰ ਕਈ ਵਾਰੀ ਛਿੰਦਾ ਕਹਿ ਦਿੰਦੇ ਆ, ਤਾਂ ਮੈਨੂੰ ਇਹ ਹੁੰਦਾ ਵੀ ਐਜ਼ ਐਨ ਐਕਟਰ ਵੀ ਮੈਨੂੰ ਮੇਰੇ ਕਰੈਕਟਰ ਦੇ ਨਾਮ ਨਾਲ ਜਦੋਂ ਜਾਣਿਆ ਜਾਵੇ ਤਾਂ ਇਹਦਾ ਮਤਲਬ ਮੈਂ ਉਹ ਕਰੈਕਟਰ ਨੂੰ ਠੀਕ ਠਾਕ ਕੀਤਾ। ਜੇ ਕਿਸੇ ਨੂੰ ਮੇਰਾ ਕਰੈਕਟਰ ਦਾ ਨੇਮ ਯਾਦ ਨਹੀਂ ਰਹੂਗਾ, ਇਹਦਾ ਮਤਲਬ ਮੈਂ ਅੱਛਾ ਪਰਫਾਰਮ ਨਹੀਂ ਕਰ ਪਾਇਆ।
ਜੀ ਜੀ, ਤੁਹਾਡੀ ਇੱਕ ਨਾ ਸਟਰੋਂਗ, ਬਹੁਤ ਸਟਰੋਂਗ ਫੈਨ ਫੋਲੋਇੰਗ ਹੈ। ਜਦੋਂ ਤੁਸੀਂ ਕੋਈ ਪ੍ਰੋਜੈਕਟ ਕਰਦੇ ਹੋ ਨਾ ਤੇ ਆਡੀਅੰਸ ਨੂੰ ਪਤਾ ਹੁੰਦਾ ਅਗਰ ਧੀਰਜ ਇਹ ਕਰ ਰਿਹਾ ਨਾ ਕੰਮ ਤੇ ਜ਼ਰੂਰ ਉਹਦੇ ਵਿੱਚ ਕੁਛ ਨਾ ਕੁਛ ਦਮ ਹੋਏਗਾ।
ਜੀ
ਆਮ ਸ਼ੋਰ ਇਹਦੀ ਸਟੋਰੀ ਬਹੁਤ ਬਾਕਮਾਲ ਹੋਏਗੀ ਕਿਉਂਕਿ 1 ਨੇ ਇੰਨਾ ਸੋਹਣਾ ਰਿਸਪੌਂਸ ਦਿੱਤਾ ਤਾਂ ਹੀ ਅੱਜ 2 ਬਣੀ ਹੈ ਤੇ ਇੰਨੀ ਵੱਡੀ ਸਟਾਰ ਕਾਸਟ ਦੇ ਨਾਲ ਹੋਰ ਨਵੇਂ ਨਵੇਂ ਨਾਮ ਇੰਟਰੋਡਿਊਸ ਹੋਏ ਨੇ।
ਜੀ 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 ਜੀ।
ਤੇ ਜਦੋਂ ਇਹ ਸਟੋਰੀ ਤੁਹਾਡੇ ਤੱਕ ਪਹੁੰਚੀ, ਤੁਹਾਡੇ ਮਨ ਦੇ ਵਿੱਚ ਕੀ ਆਇਆ ਕਿ ਹਾਂ?
ਜਦੋਂ 1 ਖਤਮ ਹੋਈ ਸੀ, ਰਿਲੀਜ਼ ਹੋਈ ਸੀ, ਉਹਨੂੰ ਬਹੁਤ ਅੱਛਾ ਰਿਸਪੌਂਸ ਹੋਇਆ ਸੀ। ਇਹ ਜਿਹੜੀ 2 ਆਈ ਪਹਿਲਾਂ ਤੋਂ ਹੀ ਡਿਜ਼ਾਈਨਡ ਹੈਗੀ ਸੀ।
ਪਹਿਲਾਂ ਹੀ ਜੀ। ਹੂੰ ਹੂੰ
ਇਹਦੀਆਂ ਜਿਹੜੀਆਂ ਲੇਅਰਸ ਹੈਗੀਆਂ ਸੀ ਉਹ 1 ਦੇ ਵਿੱਚ ਵੀ ਉਵੇਂ ਹੀ ਛੱਡੀਆਂ ਗਈਆਂ ਨੇ।
ਜੀ।
ਛਿੰਦੇ ਦਾ ਕਰੈਕਟਰ ਖਤਮ ਹੁੰਦਾ, ਗਿੱਪੀ ਵੀਰੇ ਦਾ ਕਰੈਕਟਰ ਆਉਂਦਾ, ਤਾਂ ਉਹ ਲੇਅਰਸ ਬਣੀਆਂ ਹੋਈਆਂ ਸੀ। ਤੇ ਮੈਨੂੰ ਉਦੋਂ ਇਹ ਨਹੀਂ ਪਤਾ ਹੈਗਾ ਸੀ ਕਿ ਜਿਹੜਾ Keepa ਹੈ ਵੀ ਉਹ ਮੈਂ ਹੀ ਕਰ ਰਿਹਾ। ਇਹ ਪਤਾ ਹੈਗਾ ਸੀ ਕਿ ਹਾਂ ਉਹਦਾ ਡਬਲ ਰੋਲ, ਉਹਦਾ ਜਿਹੜਾ ਬ੍ਰਦਰ ਹੈਗਾ, ਉਹ ਵਿੱਚ ਸੀਨ ਵੀ ਹੈਗਾ ਇੱਕ 1 ਦੇ ਵਿੱਚ ਕਿ ਉਹ ਕਹਿੰਦਾ ਕਿ ਤੇਰਾ ਦੂਜਾ ਮੁੰਡਾ, ਉਹ ਕਹਿੰਦਾ ਮੇਰੀ ਦੂਜੇ ਮੁੰਡੇ ਨਾਲ ਨਹੀਂ ਬਣਦੀ, ਆਸ਼ੀਸ਼ ਦੁੱਗਲ ਭਾਈ ਜਦੋਂ ਕਹਿੰਦੇ ਆ।
ਹੂੰ ਹੂੰ ਹੂੰ
ਤਾਂ ਫਿਰ ਵੀਰੇ ਹੋਰਾਂ ਨੇ ਜਦੋਂ 2 ਤੇ ਸ਼ੁਰੂ ਹੋਈ ਸੀ ਸਕ੍ਰਿਪਟਿੰਗ, ਤਾਂ ਫਿਰ ਮੈਨੂੰ ਪ੍ਰਿੰਸ ਵੀਰੇ ਨੇ ਦੱਸਿਆ ਕਿ ਇੱਦਾਂ ਇੱਦਾਂ ਤੇਰਾ ਕਰੈਕਟਰ Keepa, ਤੇ ਵੀਰਾ ਕਹਿੰਦਾ, ਗਿੱਪੀ ਵੀਰਾ ਕਹਿੰਦਾ ਕਿ ਤੂੰ ਹੀ ਪਰਫਾਰਮ ਕਰਨਾ, ਆਪਾਂ ਲੁੱਕ ਚੇਂਜ ਕਰ ਰਹੇ ਹਾਂ।
ਤਾਂ ਉਹ ਲੁੱਕ ਜਦੋਂ ਅਸੀਂ ਲੁੱਕ ਟੈਸਟ ਹੋਇਆ ਸੀ ਤਾਂ ਫਿਫਥ ਟਾਈਮ ਉਹ ਫਾਈਨਲ ਹੋਈ ਸੀ ਕੀਪੇ ਦੀ ਲੁੱਕ। ਫੋਰ ਲੁੱਕ ਹੋਰ ਉਹਦਾ ਫੋਟੋ ਸ਼ੂਟ ਹੁੰਦਾ ਸੀ, ਇੱਕ ਲੁੱਕ ਕੱਢਦਾ ਸੀ ਮੈਂ, ਉਹਦਾ ਫੋਟੋ ਸ਼ੂਟ ਹੁੰਦਾ ਸੀ, ਫਿਰ Keepa ਲੁੱਕ ਫਾਈਨਲ ਹੋਈ। ਫਿਰ ਕੋਸ਼ਿਸ਼ ਇਹ ਹੈਗੀ ਸੀ ਕਿ ਉਹ ਉਹਦੇ ਨਾਲ ਲੱਗੇ ਨਾ, ਛਿੰਦੇ ਨਾਲ। ਤੇ ਮੈਨੂੰ ਵੀ ਇਹ ਹੈਗਾ ਸੀ ਕਿ ਇੱਕ ਹਿੱਟ ਕਰੈਕਟਰ ਹੈਗਾ, ਉਹਨੂੰ ਖਤਮ ਕਰਕੇ ਮੇਰੇ ਲਈ ਚੈਲੰਜ ਹੈਗਾ ਸੀ ਕਿ ਉਹੀ ਐਕਟਰ ਨੇ ਇੱਕ ਦੂਜਾ ਕਰੈਕਟਰ ਇੱਕ ਸੇਮ ਫਰੈਂਚਾਈਜ਼ੀ 'ਚ Play ਕਰਨਾ। ਤਾਂ ਮੇਰੇ ਲਈ ਥੋੜ੍ਹਾ ਚੈਲੰਜ ਹੈਗਾ ਸੀ, ਕਿਉਂਕਿ ਛਿੰਦੇ ਦੀ ਬਾਡੀ ਲੈਂਗੁਏਜ ਨੂੰ ਖਤਮ ਕਰਕੇ ਇੱਕ ਨਵੀਂ ਬਾਡੀ ਲੈਂਗੁਏਜ ਲਿਆਉਣਾ, ਨਵੀਂ ਲੁੱਕ ਲਿਆਉਣੀ, ਤਾਂ ਉਹਦੇ ਵਿੱਚ ਟੀਮ ਦਾ ਹੋਮਵਰਕ ਬਹੁਤ ਰਹਿੰਦਾ। ਔਰ ਮੈਂ ਬਹੁਤ ਲੱਕੀ ਹਾਂ ਕਿ ਮੈਂ ਵਾਰਨਿੰਗ ਯੂਨੀਵਰਸ ਦਾ ਹਿੱਸਾ ਹੈਗਾ। ਮੈਨੂੰ ਇੱਕ ਯੂਨੀਵਰਸ ਹੀ ਲੱਗਦਾ ਕਿ ਜਿਹਦਾ ਇੱਕ ਆਪਦਾ ਵਰਲਡ ਆ।
ਬਿਲਕੁਲ
ਕਈ ਵਾਰੀ ਮੈਨੂੰ ਐਂ ਲੱਗਦਾ ਹੁੰਦਾ ਕਿ ਹਾਂ, ਇਹ ਇੱਕ ਓਰੀਜਨਲ ਵਰਲਡ ਆ ਜਿਹਦੇ ਛਿੰਦਾ ਹੈਗਾ, ਤਾਂ ਉਹ ਮੈਨੂੰ ਵਧੀਆ, ਮੈਨੂੰ ਇਹ ਹੁੰਦਾ ਕਿ ਮੈਂ ਇਹਦਾ ਹਿੱਸਾ ਹਮੇਸ਼ਾ ਨਾ, ਚਾਹੇ ਬੈਕ ਸਟੇਜ ਤੇ।
ਜੀ ਜੀ, ਤੁਸੀਂ ਇੱਕ ਫੋਟੋ ਵੀ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ, ਮੈਨੂੰ ਨਹੀਂ ਪਤਾ ਲੁੱਕ ਟੈਸਟ ਦੌਰਾਨ ਦੀ ਕਿਹੜੀ ਇੱਕ ਸਟੇਟ ਦੇਖ ਰਹੇ ਹੋ, ਲੈਫਟ ਰਾਈਟ ਦੇਖ ਰਹੇ ਹੋ, ਉਹਨੂੰ ਕੰਬਾਈਨ ਕਰਕੇ ਸ਼ੇਅਰ ਕੀਤੀ ਹੈ, ਉਹ ਇਸੇ ਡਿਊਰੇਸ਼ਨ ਦੀ ਹੈ?
ਹਾਂ, ਉਹ ਨਹੀਂ, ਉਹ ਫੁੱਲ ਮੂਨ ਦੀ ਲੁੱਕ ਟੈਸਟ ਸੀ।
ਓਕੇ।
ਉਹ ਫੁੱਲ ਮੂਨ ਦਾ ਲੁੱਕ ਦਾ ਜਦੋਂ ਪ੍ਰੋਫਾਈਲ ਸ਼ੂਟ ਸੀ ਤਾਂ ਮੈਂ ਉਹਨੂੰ ਅਪਲੋਡ ਕੀਤਾ ਸੀ।
ਤੁਹਾਡੀ ਕੋਈ ਵੀ ਮੂਵੀ ਲੈ ਲਈਏ, ਕੋਈ ਵੈਬ ਸੀਰੀਜ਼ ਲੈ ਲਈਏ, ਹਰ ਇੱਕ ਦੇ ਵਿੱਚ ਤੁਸੀਂ ਇੱਕਦਮ ਡਿਫਰੈਂਟ ਰੋਲ ਦੇ ਵਿੱਚ, ਬਿਲਕੁਲ ਡਿਫਰੈਂਟ ਲੁੱਕ, ਬਿਲਕੁਲ ਡਿਫਰੈਂਟ ਕਰੈਕਟਰ ਦੇ ਵਿੱਚ ਸਾਨੂੰ ਨਜ਼ਰ ਆਉਂਦੇ ਹੋ, ਤੇ ਕਿੰਨਾ ਕੁ ਔਖਾ ਹੋ ਜਾਂਦਾ ਹੈ ਜਿੱਦਾਂ ਪੈਰਲਲ ਸਪੋਜ਼ ਕਿਸੇ ਦੋ ਮੂਵੀ ਦੀ ਸ਼ੂਟਿੰਗ ਚੱਲ ਰਹੀ ਹੈ ਤੇ ਆਪਣੇ ਆਪ ਨੂੰ ਦੂਸਰੇ ਕਰੈਕਟਰ ਦੇ ਵਿੱਚ ਹਨਾ ਢਾਲ ਲੈਣਾ ਕਿ ਬਿਲਕੁਲ
ਲੋਕਾਂ ਜੀ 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 ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਮੈਂ ਅਜੇ ਤੱਕ ਜ਼ਿੰਦਗੀ 'ਚ ਸੇਮ ਟਾਈਮ 'ਤੇ ਦੋ ਫਿਲਮਾਂ ਨਹੀਂ ਕੀਤੀਆਂ।
ਨਹੀਂ ਕੀਤਾ।
ਮੈਂ ਕਦੇ ਵੀ ਨਹੀਂ ਕਰ ਸਕਦਾ।
ਓਕੇ। ਹੂੰ
ਮੈਨੂੰ ਐਂ ਲੱਗਦਾ ਮੈਂ ਕਰ ਹੀ ਨਹੀਂ ਸਕਦਾ। ਮੈਂ ਕਿਵੇਂ ਕਰ ਸਕਦਾ ਇੱਕ ਸੈੱਟ ਤੋਂ ਇੱਕ ਕਰੈਕਟਰ 'ਚੋਂ ਦੂਜੇ? ਮੈਨੂੰ ਇਹ ਹੁੰਦਾ ਕਿ ਜਦੋਂ ਮੈਂ ਇੱਕ ਕਰੈਕਟਰ ਕਰਦਾ ਤਾਂ 10-15 ਦਿਨ ਤਾਂ ਮੈਂ ਉਹਦੀ ਫੀਲ 'ਚੋਂ ਹੀ ਨਹੀਂ ਨਿਕਲ ਪਾਉਂਦਾ। ਮੈਨੂੰ ਇਹ ਹੁੰਦਾ ਵੀ ਮੈਂ ਉਹਦੇ ਵਿੱਚ ਮੈਨੂੰ ਮਜ਼ਾ ਜਿਹਾ ਆਉਂਦਾ ਵੀ ਹਾਂ, ਮੈਂ ਇਹ ਫੀਲ 'ਚ ਹੈਗਾ।
ਹੂੰ
ਤਾਂ ਇਹ ਸੇਮ ਟਾਈਮ 'ਤੇ ਮੈਂ ਕਦੇ ਫਿਲਮ ਨਹੀਂ ਕਰਦਾ। ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਲੋਕ ਮੇਰੇ ਕਰੈਕਟਰ ਦੇ ਨਾਮ ਨਾਲ ਜਾਣਨ। ਤਾਂ ਮੈਨੂੰ ਇਹ ਵੀ ਹੁੰਦਾ ਕਿ ਯਾਰ ਪਰਸਨਲ ਲਾਈਫ 'ਚ ਨਾ ਲੋਕ ਮੈਨੂੰ ਪਹਿਚਾਨਣ ਨਾ, ਜਿਹੜਾ ਮੇਰਾ ਇੱਕ ਮੇਨ ਮੋਟਿਵ ਆ, ਕਿਉਂਕਿ ਮੈਨੂੰ ਨਾ ਘੁੰਮਣਾ ਫਿਰਨਾ ਵਧੀਆ ਲੱਗਦਾ।
ਹੂੰ ਕਿਉਂ? ਹੂੰ
ਤਾਂ ਮੈਨੂੰ ਇਹ ਹੁੰਦਾ ਵੀ ਮੇਰੀ ਜਿਹੜੀ ਲਾਈਫ ਆ ਪਰਸਨਲ, ਜਿਹੜੀ ਉਹਦੀ ਪ੍ਰਾਈਵੇਸੀ ਆ, ਜਿਹੜੀ ਉਹਦੀ ਬਿਊਟੀ ਆ, ਆਮ ਇਨਸਾਨ ਦੀ ਜਿਹੜੀ ਬਿਊਟੀ ਆ ਨਾ, ਉਹ ਬਹੁਤ ਖੂਬਸੂਰਤ ਲੱਗਦੀ ਆ ਮੈਨੂੰ।
ਜੀ
ਰਿਚ ਹੋਣਾ, ਫੇਮਸ ਹੋਣਾ ਉਨਾ ਵਧੀਆ ਨਹੀਂ ਲੱਗਦਾ ਜਿੰਨਾ ਮੈਨੂੰ ਆਮ ਹੋਣਾ ਵਧੀਆ ਲੱਗਦਾ।
ਜੀ।
ਤਾਂ ਫਿਰ ਮੈਂ ਲੁੱਕ ਇਸ ਲਈ ਵੀ ਚੇਂਜ ਕਰਦਾ ਹੁੰਦਾ ਕਿ ਜੇ ਮੈਂ ਕਿਤੇ ਮਾਰਕੀਟ ਜਾ ਰਿਹਾ ਜਾਂ ਸਬਜ਼ੀ ਮੰਡੀ ਜਾ ਰਿਹਾ ਤਾਂ ਮੈਨੂੰ ਪਤਾ ਜਾਣ ਲੱਗੇ।
ਕੋਈ ਪਛਾਣ
ਹਾਂ, ਪਰ ਉਸ ਦਿਨ ਮੈਂ ਮਾਸਕ ਲਾਇਆ ਹੋਇਆ ਸੀ ਅਤੇ ਮੇਰੀਆਂ ਅੱਖਾਂ ਤੋਂ ਕਿਸੇ ਨੇ ਪਛਾਣ ਲਿਆ ਔਰ ਮੈਂ ਬੜਾ ਹੈਰਾਨ ਹੋਇਆ।
ਦੇਖ ਲਓ।
ਕਹਿੰਦਾ ਵੀ ਭਾਅ ਜੀ ਤੁਸੀਂ ਇੱਥੇ ਕਰ ਰਹੇ ਹੋ?
ਹੂੰ ਕਿੱਥੇ ਮੰਡੀ ਗਏ ਸੀ?
ਮੈਂ ਕਿਹਾ ਯਾਰ ਤੂੰ ਮੈਨੂੰ ਪਛਾਣ ਲਿਆ। ਮੰਡੀ ਆ ਗਿਆ ਸੀ ਮੈਂ। ਤਾਂ ਮੈਨੂੰ ਉਹ ਫਿਰ ਵਧੀਆ ਲੱਗਦਾ ਕਿ ਮੈਂ ਉਹ ਆਪਦੀ ਲਾਈਫ ਨੂੰ ਉਵੇਂ ਜਿਉਂਦਾ ਰਹਿੰਦਾ।
ਮਗਰ ਫੇਰ ਵੀ ਦੇਖ ਲਓ, ਫੈਨਸ ਜਿਹੜੇ ਦਿਲੋਂ ਪਿਆਰ ਕਰਦੇ ਨਾ, ਉਹ ਤੁਹਾਨੂੰ ਕਿਸੇ ਵੀ ਰੂਪ ਦੇ ਵਿੱਚ,
<laughs> ਹਾਂ, ਉਹ ਮੈਨੂੰ ਬੜਾ ਅੱਛਾ ਲੱਗਿਆ ਕਿ ਉਹਨੇ ਅੱਖਾਂ ਤੋਂ ਹੀ ਮੈਨੂੰ ਪਹਿਚਾਣ ਲਿਆ।
ਉਹ ਇੱਕ ਅਲੱਗ ਹੀ ਹਨਾ ਫੀਲਿੰਗ ਹੁੰਦੀ ਹੈ।
ਜੀ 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 ਜੀ।
ਅੱਛਾ, ਤੁਹਾਨੂੰ ਇਹ ਲੱਗਦਾ ਹੈ ਕਿ ਇਸ ਗੱਲ 'ਚ ਕਿੰਨਾ ਕੁ ਬਿਲੀਵ ਕਰਦੇ, ਲੋਕਡਾਊਨ ਤੋਂ ਬਾਅਦ ਆਡੀਅੰਸ ਬਹੁਤ ਜ਼ਿਆਦਾ ਸਿਆਣੀ ਹੋ ਗਈ ਹੈ ਨਾ, ਕੰਟੈਂਟ ਵਾਈਜ਼ ਹੋ ਗਿਆ, ਆਰਟਿਸਟ ਵਾਈਜ਼ ਹੋ ਗਿਆ, ਹੁਣ ਕਿਸੇ ਦੇ ਨਾਮ ਨੂੰ ਲੈ ਕੇ ਲੋਕੀ ਫਿਲਮ ਨਹੀਂ ਦੇਖਣ ਜਾਂਦੇ?
ਨਹੀਂ ਦੇਖੋ, ਸਿਆਣੇ ਤਾਂ ਲੋਕ ਹਮੇਸ਼ਾ ਹੀ ਰਹੇ ਆ। ਹਾਲਾਤਾਂ ਦੇ ਹਿਸਾਬ ਨਾਲ ਲੋਕ ਆਪਦੇ ਆਪ ਨੂੰ ਢਾਲ ਲੈਂਦੇ ਆ।
ਹੂੰ
ਜਦੋਂ ਲੋਕਡਾਊਨ ਹੋਇਆ ਤਾਂ ਲੋਕਾਂ ਨੇ ਸਿਨੇਮਾ ਦੇਖਿਆ।
ਜਦੋਂ ਕੋਈ ਵੀ ਚੀਜ਼ 'ਤੇ ਆਪਾਂ ਹੋਮਵਰਕ ਕਰਦੇ ਹਾਂ ਪਰਸਨਲੀ, ਤੁਸੀਂ ਵੀ ਕਿਸੇ ਚੀਜ਼ 'ਤੇ ਵਰਕ ਕਰੋਗੇ ਤਾਂ ਤੁਸੀਂ ਉਹਦੇ ਵਿੱਚ ਵੀ ਇੱਕ ਆਈਡੀ, ਇੱਕ ਇੰਟੈਲੀਜੈਂਸੀ ਖੱਟ ਲਓਗੇ।
ਜੀ।
ਤਾਂ ਉਹੀ ਚੀਜ਼ ਹੋਈ ਕਿ ਜਦੋਂ ਲੋਕਡਾਊਨ ਹੋਇਆ, ਲੋਕਾਂ ਨੇ ਸਿਨੇਮਾ ਦੇਖਿਆ, ਤਾਂ ਲੋਕਾਂ ਦਾ ਜਿਹੜਾ ਸਿਨੇਮੇ ਨੂੰ ਦੇਖਣ ਦਾ ਜਿਹੜਾ ਇੱਕ ਦਾਇਰਾ ਉਹ ਵਧਿਆ। ਉਹਦੇ ਨਾਲ ਫਿਰ ਬਹੁਤ ਸਾਰੀਆਂ ਚੀਜ਼ਾਂ ਚੇਂਜ ਹੋਈਆਂ ਫਿਲਮ ਮੇਕਿੰਗ ਵਿੱਚ। ਈਵਨ ਕਿ ਫਿਲਮ ਮੇਕਿੰਗ ਛੱਡੋ, ਬਿਜ਼ਨਸ, ਲੋਕਡਾਊਨ ਨੇ ਹਰ ਚੀਜ਼ ਨੂੰ ਚੇਂਜ ਕੀਤਾ, ਹਰ ਚੀਜ਼ ਨੂੰ। ਅਗਰ ਤੁਸੀਂ ਲੋਕਡਾਊਨ ਤੋਂ ਪਹਿਲਾਂ ਦੇਖਿਓ, ਕੈਸ਼ ਬਹੁਤ ਲੋਕ ਯੂਜ਼ ਕਰਦੇ ਸੀ, ਹੁਣ ਡਿਜੀਟਲ ਪੇਮੈਂਟ ਬਹੁਤ ਜ਼ਿਆਦਾ ਹੈਗੀ।
ਬਿਲਕੁਲ।
ਤਾਂ ਉਵੇਂ ਸਿਨੇਮੇ ਨੂੰ ਵੀ ਉਹਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਔਰ ਮੈਨੂੰ ਵਧੀਆ ਲੱਗਿਆ ਕਿ ਲੋਕਡਾਊਨ ਤੋਂ ਬਾਅਦ ਕੰਮ ਬਹੁਤ ਆ, OTT 'ਤੇ ਬਹੁਤ ਵੈਬ ਸੀਰੀਜ਼ ਸ਼ੂਟ ਹੋ ਰਹੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਸ਼ੂਟ ਹੋ ਰਹੀਆਂ ਨੇ, ਐਕਟਰਸ ਨੂੰ ਕੰਮ ਮਿਲ ਰਿਹਾ, ਬਹੁਤ ਲੋਕਾਂ ਨੂੰ ਕੰਮ ਮਿਲ ਰਿਹਾ। ਸਿਰਫ ਐਕਟਰਸ ਨੂੰ ਨਹੀਂ, ਪਿੱਛੇ ਵੀ ਬੈਕ ਸਟੇਜ 'ਤੇ ਬਹੁਤ ਲੋਕ ਕੰਮ ਕਰਦੇ ਆ। ਤਾਂ ਉਹ ਮੈਨੂੰ ਲੱਗਦਾ ਕਿ ਵਧੀਆ ਹੈ, ਅਗਰ ਕੋਈ ਬਿਜ਼ਨਸ ਕੇ ਸਿਨੇਮੇ ਦਾ ਵਧੂਗਾ ਤਾਂ ਲੋਕਾਂ ਨੂੰ ਰੁਜ਼ਗਾਰ ਮਿਲੂਗਾ।
ਬਿਲਕੁਲ, ਆਪਣੇ ਪੰਜਾਬ ਦੇ ਵਿੱਚ ਟੈਲੈਂਟ ਦੀ ਤਾਂ ਬਿਲਕੁਲ ਕਮੀ ਨਹੀਂ ਹੈ, ਲੇਕਿਨ ਉਸੇ ਦੇ ਨਾਲ ਨਾਲ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਜਿਹੜੀ ਰੀਲਸ ਚੱਲ ਰਹੀਆਂ, ਸ਼ਾਰਟਸ ਚੱਲ ਰਹੇ, ਉਹਦਾ ਵੀ ਟ੍ਰੈਂਡ ਬਹੁਤ ਜ਼ਿਆਦਾ, ਇੰਨਾ ਪੀਕ ਤੇ ਕਰੇਜ਼ ਚੱਲ ਰਿਹਾ, ਮਤਲਬ ਹਰ ਕੋਈ ਚਾਹੁੰਦਾ ਕਿ ਅਸੀਂ ਸੋਸ਼ਲ ਮੀਡੀਆ ਤੇ ਸਟਾਰ ਹੋਈਏ, ਹਨਾ?
ਜੀ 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 ਜੀ
ਤੇ ਮਤਲਬ ਕੁਝ ਲੋਕ ਉੱਥੋਂ ਦੇਖ ਕੇ ਕਾਸਟ ਕਰਦੇ ਨੇ, ਹਨਾ? ਤੇ ਜਿਹੜਾ ਇੱਕ ਟੈਲੈਂਟਡ ਆਰਟਿਸਟ ਹੈ, ਜਿਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਅੱਜ ਦੇ ਸਮੇਂ ਦੇ ਵਿੱਚ ਵੀ ਸੋਸ਼ਲ ਮੀਡੀਆ ਦਾ ਕਿਸ ਤਰ੍ਹਾਂ ਯੂਜ਼ ਕਰਨਾ ਹੈ, ਕਿਸ ਤਰ੍ਹਾਂ ਉਸ ਮੁਕਾਮ ਤੱਕ ਪਹੁੰਚਣਾ ਹੈ, ਤੁਹਾਨੂੰ ਕੀ ਲੱਗਦਾ ਉਹ ਚੀਜ਼ ਸਹੀ ਹੈ ਕਿ ਤੁਸੀਂ ਇੱਕ ਰੀਲਾਂ ਤੋਂ?
ਜੀ ਜੀ। ਨਹੀਂ, ਦੇਖੋ, ਮੇਰੀ ਗੱਲ ਸੁਣੋ, ਮੈਨੂੰ ਐਂ ਲੱਗਦਾ ਕਿ ਜੇ ਨਹੀਂ ਕਿਸੇ ਨੂੰ ਪਤਾ ਹੈਗਾ, ਉਹਨੂੰ ਪਤਾ ਕਰਨਾ ਚਾਹੀਦਾ।
ਹੂੰ।
ਅਗਰ ਕੋਈ ਰੀਲਸ ਕਰਕੇ, ਉਹ ਵੀ ਮਿਹਨਤ ਕਰਕੇ ਅਗਰ ਕੋਈ ਚੀਜ਼ ਅੱਗੇ ਆ ਰਿਹਾ, ਠੀਕ ਆ।
ਬਿਲਕੁਲ।
ਹਰ ਬੰਦੇ ਦਾ ਆਪਦਾ ਇੱਕ ਨਜ਼ਰੀਆ ਹੈ, ਉਹਨਾਂ ਦੀ ਇੱਕ ਆਪਦਾ ਥਾਟ ਪ੍ਰੋਸੈਸ ਆ।
ਹੂੰ।
ਹਰ ਬੰਦਾ ਆਪਦੀ ਲਾਈਫ ਦਾ ਮਾਲਕ ਆ। ਮੈਨੂੰ ਲੱਗਦਾ ਕਿ ਉਹਨੂੰ ਆਜ਼ਾਦੀ ਆ ਕਿ ਉਹ ਚੀਜ਼ ਦਾ, ਅਗਰ ਕੋਈ ਕਿਸੇ ਨੂੰ ਰੀਲ ਤੋਂ ਕਾਸਟ ਕਰ ਰਿਹਾ, ਜਦੋਂ ਫਿਲਮ ਤੇ ਕਾਸਟ ਕਰੂ, ਫਿਲਮ 'ਚ ਆਊਗਾ, ਉਹਨੂੰ ਫਿਲਮ 'ਚ ਬਣੇ ਰਹਿਣ ਲਈ ਕੰਮ ਤਾਂ ਕਰਨਾ ਪਊਗਾ ਨਾ।
ਹੂੰ। ਹੂੰ। ਮਿਹਨਤ ਕਰਨੀ ਪੈਣੀ, ਬਿਲਕੁਲ।
ਇੱਕ ਟਾਈਮ, ਵਨ ਟਾਈਮ ਪਾਸਵਰਡ ਆਪਾਂ ਯੂਜ਼ ਕਰ ਲਾਂਗੇ।
ਹੂੰ।
ਤਾਂ ਜੇ ਕੋਈ ਥੀਏਟਰ ਨਾਲ ਜੁੜਿਆ ਬੰਦਾ ਹੈਗਾ, ਜੇ ਅਗਰ ਸੋਸ਼ਲ ਨੈਟਵਰਕ ਦੀ ਨਹੀਂ ਨੌਲੇਜ ਹੈਗੀ, ਤਾਂ ਮੈਨੂੰ ਲੱਗਦਾ ਕਿ ਐਕਟਰ ਨੂੰ ਹਰ ਕੋਈ ਨੌਲੇਜ ਰੱਖਣੀ ਚਾਹੀਦੀ ਆ।
ਬਿਲਕੁਲ।
ਉਹਨਾਂ ਨੂੰ ਵੀ ਸੋਸ਼ਲ ਉਹਦੀ ਨੌਲੇਜ ਲੈਣੀ ਚਾਹੀਦੀ ਆ, ਉਹਨਾਂ ਨੂੰ ਉੱਥੇ ਆ ਕੇ ਪਰਫੋਰਮ ਕਰਨਾ ਚਾਹੀਦਾ।
ਮੀਡੀਆ ਦੇ ਅੱਜ ਕੱਲ੍ਹ ਦੇ
ਇਹਦੇ ਵਿੱਚ ਆਪਾਂ ਇਹ ਨਾ ਕਹੀਏ ਨਾ ਵੀ ਆਪਾਂ ਘਰੇ ਬੈਠੇ ਕਹੀਏ ਵੀ ਉਹਨਾਂ ਰੀਲਸ ਵਾਲਿਆਂ ਨੂੰ ਕੰਮ ਮਿਲ ਗਿਆ, ਸਾਨੂੰ ਕੰਮ ਨਹੀਂ ਮਿਲਿਆ।
ਸਾਨੂੰ ਨਹੀਂ ਮਿਲਿਆ।
ਉਹਨਾਂ ਦਾ ਐਫਰਟ ਆ, ਉਹਨਾਂ ਨੂੰ ਕੰਮ ਮਿਲ ਗਿਆ।
ਹੂੰ। ਬਿਲਕੁਲ।
ਜਿਹੜਾ ਬੰਦਾ ਐਫਰਟ ਕਰ ਰਿਹਾ, ਉਹਨੂੰ ਕੰਮ ਮਿਲਣਾ ਚਾਹੀਦਾ, ਮੈਨੂੰ ਐਂ ਲੱਗਦਾ।
ਬਿਲਕੁਲ ਸਹੀ ਕਿਹਾ। ਤੇ ਧੀਰਜ, ਤੁਹਾਨੂੰ ਕੀ ਲੱਗਦਾ, ਅੱਜ ਤੁਹਾਡੀ ਲਾਈਫ ਸਟੇਬਲ ਹੈ, ਹਨਾ? ਕੰਮ ਵੀ ਆ ਰਿਹਾ ਸੋਹਣਾ, ਚੰਗਾ ਨਾਮ ਬਣ ਰਿਹਾ, ਫੈਨਸ ਵੀ ਪਹਿਚਾਨ ਰਹੇ ਜਿੱਦਾਂ ਤੁਸੀਂ ਦੱਸਿਆ, ਤੇ ਕਿਸ ਚੀਜ਼ ਦੀ ਕਮੀ ਧੀਰਜ ਨੂੰ ਹੁਣ ਵੀ ਮਹਿਸੂਸ ਹੁੰਦੀ ਹੈ?
ਜੀ ਜੀ।
ਹੈ ਕੋਈ ਐਸੀ ਚੀਜ਼?
ਮੈਨੂੰ ਲੱਗਦਾ ਇਨਸਾਨ ਨੂੰ ਹਮੇਸ਼ਾ ਹੀ ਕਮੀ ਮਹਿਸੂਸ ਹੁੰਦੀ ਰਹਿੰਦੀ ਆ। ਮੈਨੂੰ ਮੇਰੇ ਫਾਦਰ ਸਾਹਿਬ ਚਾਹੁੰਦੇ ਸੀ ਮੈਂ ਇਸ ਫੀਲਡ 'ਚ ਆਵਾਂ, ਤਾਂ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਇਸ ਫੀਲਡ 'ਚ ਆਇਆ, ਤਾਂ ਮੈਨੂੰ ਸਿਰਫ ਉਹਨਾਂ ਦੀ ਕਮੀ ਹਮੇਸ਼ਾ ਮਹਿਸੂਸ ਹੁੰਦੀ ਆ।
ਹੂੰ।
ਮੈਂ ਉਹਨਾਂ ਦਾ ਰਿਐਕਟ ਜਾਣਨਾ, ਮੈਨੂੰ ਇਹ ਹੁੰਦਾ ਕਿ ਉਹ ਜੇ ਹੁੰਦੇ ਜ਼ਿੰਦਾ ਤਾਂ ਉਹ ਕਿਵੇਂ ਰਿਐਕਟ ਕਰਦੇ। ਉਹ ਰਿਐਕਸ਼ਨ ਮੈਂ ਬੜਾ ਮਿਸ ਕਰਦਾ ਕਿ ਉਹ ਫਿਲਮਸ ਦੇਖਦੇ, ਪ੍ਰੀਮੀਅਰ 'ਤੇ ਜਾਂਦੇ, ਉਹ ਪ੍ਰਾਊਡ ਫੀਲ ਕਰਦੇ। ਬਟ ਫਿਰ ਵੀ ਐਂ ਹੁੰਦਾ ਕਿ ਚਲੋ ਜਿੱਥੋਂ ਦੇਖਦੇ ਹੋਣਗੇ ਉਹਨਾਂ ਨੂੰ ਸਕੂਨ ਮਿਲਦਾ ਹੋਊਗਾ। ਉਹ ਚੀਜ਼ ਮੈਂ ਬਹੁਤ ਮਿਸ ਕਰਦਾ।
ਜੀ, ਬਲੇਸਿੰਗਸ ਉਹਨਾਂ ਦੀਆਂ ਹਨਾ ਹਜੇ ਵੀ ਤੁਹਾਡੇ ਨਾਲ ਹੈ, ਆਮ ਸ਼ੋਰ।
ਹਾਂ ਜੀ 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 ਜੀ
ਅੱਛਾ, ਤਬਾਹ ਦਾ ਵੀ ਸ਼ੂਟ ਹਨਾ ਕੀਤਾ ਤੁਸੀਂ, ਉਹ ਵੀ ਫਿਲਮ ਦੇ ਵਿੱਚ ਕੰਮ ਕੀਤਾ, ਉਹਦਾ ਕਰੈਕਟਰ ਕਿਹੋ ਜਿਹਾ, ਮੈਂ ਵੀ ਜ਼ਰੂਰ ਜਾਣਨਾ ਚਾਹੁੰਦੀ ਹਾਂ।
ਜੀ ਜੀ। ਉਹਦਾ ਕਰੈਕਟਰ ਮੈਂ ਤੁਹਾਨੂੰ ਹੁਣੇ ਕੀ ਦੱਸਾਂ, 3 ਮਈ ਨੂੰ ਫਿਲਮ ਰਿਲੀਜ਼ ਹੋ ਰਹੀ ਆ ਔਰ ਬਹੁਤ ਕਮਾਲ ਫਿਲਮ ਆ।
ਹਾਂ
ਪਰਮੀਸ਼ ਦੇ ਨਾਲ ਮੇਰਾ ਜਿਹੜਾ ਬੌਂਡ ਆ, ਉਹ ਰੌਕੀ ਮੈਂਟਲ ਤੋਂ ਸਾਡਾ ਇੱਕ ਬੌਂਡ ਆ। ਅਸੀਂ ਰੌਕੀ ਮੈਂਟਲ 'ਚ ਦੋਸਤੀ ਦਾ ਕਿਰਦਾਰ ਜਿਹੜਾ ਦੋਸਤਾਂ ਦਾ ਨਿਭਾਇਆ ਸੀ ਤੇ ਅਸੀਂ ਉਸ ਤੋਂ ਬਾਅਦ ਰੀਅਲ ਲਾਈਫ ਵਿੱਚ ਓਨੇ ਹੀ ਪਿਆਰੇ ਦੋਸਤ ਆ ਵੀ ਮੈਨੂੰ ਐਂ ਲੱਗਦਾ ਹੁੰਦਾ, ਮੈਂ ਜਦੋਂ ਮਿਲਦਾ ਹੁੰਦਾ, ਮੈਨੂੰ ਅੰਕਲ ਵੀ ਕਹਿੰਦੇ ਹੁੰਦੇ ਆ, ਅੰਕਲ ਆਂਟੀ ਵੀ, ਵੀ ਤੂੰ ਸਾਡਾ ਮੁੰਡਾ ਲੱਗਦਾ।
ਹੂੰ।
ਤਾਂ ਤਬਾਹ ਦੇ ਵਿੱਚ ਵੀ ਤੁਹਾਨੂੰ ਮਤਲਬ ਇੱਕ ਜੋ ਮੀਨਿੰਗ ਆ ਦੋਸਤੀ ਦਾ, ਜੋ ਪਿਆਰ ਮੁਹੱਬਤ ਦੀ ਜੋ ਗੱਲ ਆ, ਉਹ ਜੋ ਜ਼ਰੂਰੀ ਗੱਲ ਆ ਪਿਆਰ ਦੀ ਅੱਜ ਦੇ ਟਾਈਮ 'ਚ, ਉਹ ਬਹੁਤ ਸੋਹਣੀ ਗੱਲ ਆ ਤਬਾਹ ਫਿਲਮ ਦੀ। ਔਰ ਤੁਹਾਨੂੰ ਸਾਰਿਆਂ ਨੂੰ ਮੈਨੂੰ ਐਂ ਲੱਗਦਾ ਜਿਹੜਾ ਬੰਦਾ ਉਹਨੂੰ ਦੇਖੂਗਾ, ਉਹ ਆਪਦੇ ਦੋਸਤਾਂ ਨੂੰ ਗਲੇ ਲਾਊਗਾ, ਆਪਦੇ ਪਿਆਰ ਨੂੰ ਗਲੇ ਲਾਊਗਾ। ਬਹੁਤ ਪਿਆਰੀ ਚੀਜ਼ ਹੈ।
ਔਰ ਨਾਮ ਹੀ ਇੰਨਾ ਜ਼ਿਆਦਾ ਗ੍ਰੈਂਡ ਹੈ, ਤਬਾਹ, ਮਤਲਬ ਸਾਰਿਆਂ ਦੇ ਮਨ ਦੇ ਵਿੱਚ ਨਾ ਕਿਉਰਿਓਸਿਟੀ ਕ੍ਰੀਏਟ ਹੋ ਰਹੀ ਕੀ ਚੀਜ਼ ਹੋ ਸਕਦੀ, ਕਿਉਂਕਿ ਹਜੇ ਤੱਕ ਕੁਝ ਆਇਆ ਨਹੀਂ ਨਾ ਉਹਦੇ ਬਾਰੇ।
ਹਾਂ, ਤਬਾਹ। ਹਾਂ, ਨਹੀਂ ਨਹੀਂ, ਉਹ ਹਾਂ, ਬਹੁਤ ਡਿਫਰੈਂਟ ਚੀਜ਼ ਆ। ਹੁਣ ਉਹਦੀ ਫਸਟ ਲੁੱਕ ਪਾਉਣਗੇ ਟੀਜ਼ਰ ਵੀਰੇ ਦੀ।
ਤੇ ਪਰਮੀਸ਼ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਕੋਈ ਮੈਸੇਜ?
ਪਰਮੀਸ਼, ਮੇਰੀ ਜਾਨ ਆ ਤੂੰ, ਤੇ ਹਮੇਸ਼ਾ ਮੈਂ ਚਾਹੁੰਦਾ ਕਿ ਜਦੋਂ ਵੀ ਕਿਸੇ ਫਿਲਮ ਵਿੱਚ ਤੇਰਾ ਕੋਈ ਦੋਸਤ ਦਾ ਕਰੈਕਟਰ ਹੋਏ ਤਾਂ ਮੈਂ ਕਰਨਾ ਚਾਹੂੰਗਾ ਹਮੇਸ਼ਾ ਹੀ, ਕਿ ਜਦੋਂ ਵੀ ਦੋਸਤ ਬਣੀਏ ਫਿਲਮ ਦੇ ਵਿੱਚ ਵੀ, ਵੈਸੇ ਤਾਂ ਆਪਾਂ ਇੱਕ ਦੂਜੇ ਦੀ ਜਾਨ ਹੈਗੇ ਆ।
ਮੈਂ ਕਰਨਾ ਚਾਹੂੰਗਾ।
ਔਰ ਅੱਗੇ ਨਾਲੋਂ ਤੂੰ ਬਹੁਤ ਮੈਚੁਰ ਹੋ ਗਿਆ, ਮੈਨੂੰ ਬੜਾ ਵਧੀਆ ਲੱਗਦਾ। ਔਰ ਹਾਂ, ਪਤਾ ਨਹੀਂ ਭਾਬੀ ਜੀ ਦਾ ਅਸਰ ਆ, ਤੇ ਲਵ you ਬਹੁਤ ਸਾਰਾ।
ਵਿਆਹ ਹੋ ਗਿਆ ਤਾਂ। ਜੀ, ਆਮ ਸ਼ੋਰ ਮੈਸੇਜ ਸੁਣ ਕੇ ਨਾ ਪਰਮੀਸ਼ ਵੀ ਖੁਸ਼ ਹੋਣਗੇ, ਤੁਹਾਨੂੰ ਫੋਨ ਵੀ ਕਰਨਗੇ।
ਹਾਂ ਹਾਂ ਹਾਂ।
ਅੱਛਾ, ਅਗਰ ਦੁਬਾਰਾ ਅਸੀਂ ਵਾਰਨਿੰਗ ਦੀ ਗੱਲ ਕਰੀਏ, ਤੁਸੀਂ ਆਪਣੀ ਜ਼ਿੰਦਗੀ 'ਚ ਹੁਣ ਤੱਕ ਕਿਹਨੂੰ ਕਿਹਨੂੰ ਤੇ ਕੀ ਕੀ ਵਾਰਨਿੰਗ ਦੇ ਚੁੱਕੇ ਹੋ?
ਮੈਂ ਜ਼ਿਆਦਾ ਤਾਂ ਨਹੀਂ ਕਿਸੇ ਨੂੰ ਦਿੰਦਾ, ਮੈਂ ਆਪਦੇ ਭਤੀਜੇ ਨੂੰ ਜ਼ਰੂਰ ਵਾਰਨਿੰਗ ਦਿੰਦਾ ਹੁੰਦਾ ਜਦੋਂ ਟੀਵੀ ਜ਼ਿਆਦਾ ਦੇਖਦਾ ਹੁੰਦਾ, ਤੇ ਮੈਂ ਆਪਦੇ ਭਤੀਜੇ ਨੂੰ ਇਹ ਕਹਿਣਾ ਚਾਹੁੰਦਾ ਕਿ ਤੂੰ ਬਹੁਤ ਇੰਟੈਲੀਜੈਂਟ ਬੱਚਾ, ਟੀਵੀ ਜ਼ਿਆਦਾ ਨਹੀਂ ਦੇਖਣਾ। ਤੈਨੂੰ ਰੋਜ਼ ਵਾਰਨਿੰਗ, ਉਹਨੂੰ ਰੋਜ਼ ਵਾਰਨਿੰਗ ਮਿਲਦੀ ਆ ਸਵੇਰੇ ਜਦੋਂ ਮੈਂ ਉੱਠਦਾ ਹੁੰਦਾ।
ਤੇ ਤੁਹਾਨੂੰ ਜਿਹੜੀ ਹੁਣ ਤੱਕ ਸਭ ਤੋਂ ਡੇਂਜਰਸ ਵਾਰਨਿੰਗ ਮਿਲੀ ਹੋਵੇ ਇਹਨਾਂ, ਮਤਲਬ ਗੁੱਡ ਵੇ?
ਮੈਨੂੰ ਗਿੱਪੀ ਵੀਰਾ ਗੁੱਡ ਵੇ ਚ ਵਾਰਨਿੰਗ ਦਿੰਦੇ ਰਹਿੰਦੇ ਆ, ਘਰ ਦੇ ਗੁੱਡ ਵੇ ਚ ਵਾਰਨਿੰਗ ਦਿੰਦੇ ਰਹਿੰਦੇ ਆ ਵੀ ਜਲਦੀ ਉੱਠਿਆ ਕਰ, ਆਹ ਕੰਮ ਕਰਿਆ ਕਰ।
ਮੈਂ ਹੁਣੇ ਦੇਖਿਆ ਤੁਸੀਂ ਫਿਟਨੈਸ ਟਿਪਸ ਦੇ ਰਹੇ ਸੀਗੇ ਆਪਣੇ ਕੁਝ, ਹਨਾ?
ਤਾਂ ਨਹੀਂ, ਮੈਂ ਫਿਟਨੈਸ ਟਿਪਸ ਨਹੀਂ ਦੇ ਰਿਹਾ ਸੀ, ਮੈਂ ਸਾਹਮਣੇ ਨੂੰ ਰਿਲੈਕਸ ਕਰ ਰਿਹਾ ਸੀ ਵੀ ਐਡਾ ਚੱਕਰ ਨਹੀਂ ਹੈਗਾ ਜਿੰਨਾ ਪਾਇਆ ਹੋਇਆ।
ਹਾਂ, ਠੀਕ ਹੈ ਜੀ।
ਜੀ
ਤੇ ਗੱਲਾਂ ਬਾਤਾਂ ਮੈਨੂੰ ਲੱਗਦਾ ਬਹੁਤ ਜ਼ਿਆਦਾ ਹੋ ਗਈਆਂ, ਤੇ ਫਿਲਮ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ?
ਜੀ, ਮੈਂ ਇਹੀ ਕਹੂੰਗਾ ਕਿ ਜਿਵੇਂ ਤੁਸੀਂ Warning 1 ਨੂੰ ਬਹੁਤ ਸਾਰਾ ਪਿਆਰ ਦਿੱਤਾ, Warning 2 ਬਹੁਤ ਕਮਾਲ ਫਿਲਮ ਬਣੀ ਆ, ਸਾਰੀ ਟੀਮ ਦੀ ਮਿਹਨਤ ਆ, ਤੁਹਾਨੂੰ ਪ੍ਰਾਊਡ ਫੀਲ ਹੋਊਗਾ ਪੰਜਾਬੀ ਸਿਨੇਮੇ ਤੇ, ਸਾਰੇ ਆਰਟਿਸਟਾਂ ਤੇ ਪ੍ਰਾਊਡ ਫੀਲ ਹੋਊਗਾ। ਸੋ 2 ਫੈਬ ਨੂੰ ਜ਼ਰੂਰ ਦੇਖਿਓ।
Thank you so much sir, ਸਤਿ ਸ਼੍ਰੀ ਅਕਾਲ ਜੀ।
Thank you ਜੀ, thank you.